ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨੇ ਗੱਲ ਕਰਾਂਗੇ ਕਿ punjab vidhan sabha ਨੇ ਬੀਜੇਪੀ ਨੂੰ ਛੱਡ ਕੇ ਸਰਬਸੰਮਤੀ ਨਾਲ ਮਤਾ ਪਾਸ ਕਰ ਦਿੱਤਾ, ਜਿਹੜਾ ਮੰਡੀਕਰਨ ਦਾ ਖਰੜਾ ਸੀ ਕੇਂਦਰ ਸਰਕਾਰ ਦਾ, ਉਹਨੂੰ ਰੱਦ ਕਰ ਦਿੱਤਾ ਗਿਆ। ਪੰਜਾਬ ਨੇ ਕਰ ਦਿੱਤਾ। ਇਸ ਤੋਂ ਬਾਅਦ ਹੋਰ ਕਿੰਨੇ ਸੂਬੇ ਇਹਨੂੰ ਰੱਦ ਕਰਨਗੇ, ਕਿਸ ਕਿਸਮ ਦੀ ਇਹਦੇ ਤੇ ਗੱਲ ਚੱਲੇਗੀ, ਇਹ ਇੱਕ ਅਹਿਮ ਮਸਲਾ ਹੈ, ਪਰ ਇੱਕ ਚੰਗਾ ਕਦਮ ਜਿਹੜਾ ਚੁੱਕਿਆ ਗਿਆ ਕੱਲ੍ਹ ਇਸ ਮੁੱਦੇ ਦੇ ਉੱਪਰ, ਕਿਉਂਕਿ ਮਤਾ ਰੱਦ ਕਰਨ ਨਾਲ, ਮੰਡੀਕਰਨ ਨੂੰ ਰੱਦ ਕਰਨ ਨਾਲ ਇਹ ਮਸਲਾ ਹੱਲ ਨਹੀਂ ਹੋਣ ਲੱਗਾ। ਇਸ ਮਸਲੇ ਨੂੰ ਹੱਲ ਕਰਾਉਣ ਲਈ ਕਿਸਾਨਾਂ ਨੂੰ ਜਿਹੜਾ ਫੇਰ ਜਿਵੇਂ ਤਿੰਨ ਖੇਤੀ ਕਾਨੂੰਨਾਂ ਤੇ ਅੰਦੋਲਨ ਕੀਤਾ ਸੀਗਾ, ਉਹ ਇਸ ਮੁੱਦੇ ਦੇ ਉੱਪਰ ਵੀ ਅੰਦੋਲਨ ਕਰਨਾ ਪਏਗਾ। ਕੀ ਹੋਏਗਾ, ਅੰਦੋਲਨ ਕਿੱਧਰ ਨੂੰ ਜਾਏਗਾ? ਕੀ ਕੋਈ ਕਿਸਾਨ ਜਥੇਬੰਦੀਆਂ, ਅੱਜ ਵੀ ਐਸਕੇਐਮ ਦੀ ਮੀਟਿੰਗ ਜਿਹੜੀ ਆ ਹੋ ਰਹੀ ਹੈ, ਤੇ ਜਸਪਾਲ ਜੀ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅਸੈਂਬਲੀ ਦੇ ਵਿੱਚ ਇਹ ਜਿਹੜਾ ਸੈਂਟਰ ਦਾ ਹੈਗਾ ਵੀ ਤੁਸੀਂ ਐਕਸੈਪਟ ਕਰੋ ਫਰੇਮਵਰਕ ਜਿਹੜਾ ਮਾਰਕੀਟਿੰਗ ਦਾ ਐਗਰੀਕਲਚਰ ਦਾ ਦਿੱਤਾ, ਉਹਨੂੰ ਇਹਨਾਂ ਨੇ ਰੱਦ ਕੀਤਾ। ਇਹ ਚੰਗੀ ਗੱਲ ਹੈ, ਵਧੀਆ ਕੀਤਾ, ਸਟੈਪ ਚੁੱਕਿਆ, ਬੜਾ ਚੁੱਪ ਚਪੀਤੇ ਚੁੱਕਿਆ। ਸਵਾਲ ਤਾਂ ਇਹ ਹੈ ਵੀ ਇਸ ਰੈਜੋਲੂਸ਼ਨ ਨੂੰ ਪਹਿਲਾਂ ਅਨਾਉਂਸ ਹੀ ਨਹੀਂ ਕੀਤਾ, ਵੀ ਅਸੀਂ ਲਿਸਟ ਨਹੀਂ ਕੀਤਾ ਵੀ ਅਸੀਂ ਕਰਾਂਗੇ। ਤੇ ਬੀਜੇਪੀ ਦੇ ਦੋ ਹੀ ਐਮਐਲਏ ਆ, ਦੋਨੋਂ ਬਾਈ ਚਾਂਸ ਐਬਸੈਂਟ ਸੀ, ਉਸ ਹੈ ਹੀ ਨਹੀਂ ਸੀ ਉਸ ਵੇਲੇ।
ਜੇ ਹੁੰਦੇ ਵੀ ਤਾਂ ਨਾ ਐਬਸੈਂਟ ਹੀ ਹੋਣਾ ਸੀਗਾ।
ਹਾਊਸ, ਹਾਂ, ਉਦੋਂ ਵੀ ਐਬਸੈਂਟ ਹੋਣਾ ਸੀਗਾ। ਇਹ ਹੁਣ ਇਹ ਨਹੀਂ ਪਤਾ ਵੀ ਐਬਸੈਂਟ ਜਾਣਬੁੱਝ ਕੇ ਹੋਏ ਆ ਜਾਂ ਕਿਵੇਂ ਸੀ, ਪਰ ਇਹ ਅਨਅਨਾਉਂਸਡ, ਬਿਨਾਂ ਮਤਲਬ ਤੋਂ, ਬਿਨਾਂ ਅਨਾਉਂਸ ਕੀਤੇ ਤੋਂ ਇਹ ਪਿੱਛੋਂ ਜੋ ਇਹ ਲਾਸਟ ਵਿੱਚ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਨੇ ਇਹ ਰੈਜ਼ੋਲੂਸ਼ਨ ਮੂਵ ਕੀਤਾ। ਉਹਨਾਂ ਨੇ ਇਹ ਗੱਲ ਜ਼ਰੂਰ ਮੂਵ ਕਰਨ ਵੇਲੇ ਕਹੀ ਹੈ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਜਿਹੜੇ ਦਿੱਲੀ ਕਿਸਾਨ ਮੋਰਚੇ ਨੇ ਰੱਦ ਕਰਾਏ ਸੀ, ਉਹਨਾਂ ਦਾ ਹੀ ਵਰਸ਼ਨ ਹੈ, ਉਹਨਾਂ ਦਾ ਹੀ ਇਹ ਰੂਪ ਹੈ ਜਿਹੜਾ ਇੱਕ ਨਵੇਂ ਰੂਪ ਵਿੱਚ ਇੱਥੇ ਸਰਕੂਲੇਟ ਕੀਤਾ ਗਿਆ। ਇਹ ਜਿਹੜੇ ਉਹ ਵੀ ਮਾਰਕੀਟਿੰਗ ਨਾਲ ਸੰਬੰਧਿਤ ਸੀ, ਇਹ ਵੀ ਐਗਰੀਕਲਚਰ ਮਾਰਕੀਟਿੰਗ ਨਾਲ ਹੈ। ਤੇ ਫਿਰ ਉਹਨਾਂ ਨੇ ਹੋਰ ਜਿਹੜੀ ਅਸਰਟ ਕੀਤੀ ਹੈ ਲਾਈਨ, ਉਹ ਵੀ ਚੰਗੀ ਲੱਗੀ ਹੈ ਸਾਰੀ ਗੱਲ 'ਚ ਵੀ ਐਗਰੀਕਲਚਰ ਆ ਜਿਹੜਾ ਉਹ ਸਟੇਟ ਸਬਜੈਕਟ ਹੈ, ਸੈਂਟਰ ਦੇ ਤੇ ਕੋਈ ਅਧਿਕਾਰ ਨਹੀਂ ਹੈ ਸਾਰਾ।
ਹਾਂਜੀ,
ਇਹ ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਕਿਹਾ। ਇਹ ਵੀ ਆਪਣੇ ਆਪ ਵਿੱਚ ਬੜਾ ਠੀਕ ਸਟੈਪ ਸੀ ਸਾਰਾ। ਹਾਂਜੀ,
ਇਹ ਗੱਲ ਤਾਂ ਇੱਥੇ ਮਤਾ ਰੱਦ ਕਰ ਦਿੱਤਾ ਗਿਆ, punjab vidhan sabha ਨੇ ਰੱਦ ਕਰ ਦਿੱਤਾ ਹੈ ਉਹ ਡਰਾਫਟ ਨੂੰ, ਖਰੜੇ ਨੂੰ ਰੱਦ ਕਰ ਦਿੱਤਾ। ਗੱਲ ਤਾਂ ਉਹ ਖਰੜਾ ਵਾਪਸ ਕਰਾਉਣ ਲਈ ਤਾਂ ਕਿਸਾਨਾਂ ਨੂੰ ਅੰਦੋਲਨ ਕਰਨਾ ਪਏਗਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ?
ਵੇਖੋ, ਇਹ ਸਾਰਾ ਖਰੜਾ ਰੱਦ ਹੋਇਆ ਤਾਂ ਸਰਕਾਰ ਨੇ ਆਪਣਾ ਜਿਹੜਾ ਮੂੰਹ ਮੱਥਾ ਸਵਾਰਨ ਦੀ ਗੱਲ ਕੀਤੀ ਵੀ ਹੈ, ਕਿਉਂਕਿ ਬਹੁਤਾ ਇਹ ਹੈ ਵੀ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹਦੀ ਪਰਫਾਰਮੈਂਸ ਉੱਤੇ ਵੀ ਲੋਕ ਬੜੀਆਂ ਉਂਗਲਾਂ ਉਠਾ ਰਹੇ ਆ, ਤੇ ਇਸ ਕਰਕੇ ਉਹਨਾਂ ਨੇ ਆਪਣੇ ਲਈ ਕੀਤਾ ਤੇ ਉਹ ਉਹਨਾਂ ਦੀ ਆਪਣੀ ਪੋਲਿਟਿਕਸ ਵੀ, ਆਪਣੇ ਫੇਵਰ ਵਾਲੀ ਪੋਲਿਟਿਕਸ ਵੀ ਹੈ। ਕਿੱਥੋਂ ਕੁ ਤੱਕ ਜਾਂਦੇ ਅੱਗੇ ਇਹ ਤਾਂ ਚੱਲ ਕਹਿ ਨਹੀਂ ਸਕਦੇ। ਸਵਾਲ ਇਹ ਹੈ ਵੀ ਜਿਨ੍ਹਾਂ ਦਾ ਮਸਲਾ ਹੈ, ਕਿਸਾਨਾਂ ਦਾ ਮਸਲਾ ਇਹ, ਕਿਸਾਨਾਂ ਨੂੰ ਹੀ ਅੱਗੇ ਆ ਕੇ ਸਾਰਾ ਕੁਝ ਕਰਨਾ ਪਊਗਾ। ਉਹ ਤੇ ਕਿਸਾਨਾਂ ਨੂੰ ਇੱਕ ਮੁੱਠ ਹੋ ਕੇ, ਇੱਕ ਜਾਬਤਾ ਇਕੱਠੇ ਹੋ ਕੇ ਕਰਨਾ ਪਊ। ਤੇ ਪਰ ਕੋਸ਼ਿਸ਼ ਹਮੇਸ਼ਾ ਸਟੇਟ ਦੀ ਹੁੰਦੀ ਹੈ ਵੀ ਉਹ ਇਹਨਾਂ ਨੂੰ ਪਾੜ ਕੇ ਰੱਖੇ। ਹੁਣ ਦਿੱਲੀ ਤੋਂ ਬੜੇ ਜ਼ੋਰ ਸ਼ੋਰ ਨਾਲ ਵਾਪਸ ਆਏ ਸੀਗੇ ਜਿੱਤ ਕੇ, ਵੀ ਤਿੰਨ ਕਾਨੂੰਨ ਵਾਪਸ ਕਰਾ ਕੇ, ਤਾਂ ਫਿਰ ਇੱਥੇ ਆ ਕੇ ਇਹਨਾਂ ਦੀ ਬੜੀ ਚੜ੍ਹਤ ਸੀ, ਆਲ ਇੰਡੀਆ ਲੈਵਲ ਤੇ ਚੜ੍ਹਤ ਸੀਗੀ ਕਿਸਾਨ ਯੂਨੀਅਨ ਦੀ, ਕਿਸਾਨਾਂ ਦੀ, ਤੇ ਵੀ ਦੁਨੀਆ ਸਾਰੀ 'ਚ ਹੀ ਇਹ
ਦੁਨੀਆ ਭਰ 'ਚ ਸੀਗੀ।
ਹਾਂਜੀ, ਹਾਂ, ਦੁਨੀਆ ਭਰ 'ਚ ਜਾਣਿਆ ਗਿਆ ਵੀ ਬਹੁਤ ਵੱਡੀ ਜਿੱਤ ਹੋਈ ਹੈ।
ਦੁਨੀਆ ਭਰ ਸੀਗੀ।
ਇਹ ਜਿੱਤ ਨੂੰ ਦਿੱਲੀ ਸਰਕਾਰ ਨੇ, ਕੇਂਦਰੀ ਸਰਕਾਰ ਨੇ ਜਾਂ ਭਾਜਪਾ ਸਰਕਾਰ ਨੇ ਉਸ ਜਿੱਤ ਦੇ ਸਿਹਰੇ ਨੂੰ ਥੱਲੇ ਰੋਲਣਾ ਹੀ ਸੀਗਾ, ਸੁੱਟਣਾ ਸੀ ਥੱਲੇ। ਤੇ ਇਹਦੇ ਵਿੱਚ ਸਾਡੇ ਆ ਜਿਹੜਾ ਵਿੱਚੋਂ ਸਾਡੇ ਦੋ ਤਿੰਨ ਜਿਹੜੀਆਂ ਯੂਨੀਅਨਾਂ ਹੁਣ ਉੱਠ ਕੇ ਉਹਨਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਜਿਹੜਾ ਧਰਨਾ ਲਾਤਾ, ਸਾਲ ਡੇਢ ਸਾਲ ਸਵਾ ਸਾਲ ਹੋ ਗਿਆ ਬੈਠਿਆਂ ਨੂੰ ਉਹਨਾਂ ਨੂੰ, ਫਰਵਰੀ ਦੇ ਬੈਠੇ ਆ, ਸਾਲ ਤੋਂ ਉੱਤੇ ਹੋ ਚੱਲਿਆ, ਤੇ ਉਹ 8 ਫਰਵਰੀ ਦੇ ਬੈਠੇ ਆ, ਤੇ ਉਹ ਇਹ ਸਾਰਾ ਕੁਛ ਹਜੇ ਤੱਕ ਬੈਠੇ ਆ। ਤੇ ਉਹਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਵੀ ਰੱਖੀ ਆ, ਜਗਜੀਤ ਸਿੰਘ ਡੱਲੇਵਾਲ ਨੇ ਬੜਾ ਹਾਈਪ ਵੀ ਕ੍ਰੀਏਟ ਕੀਤਾ, ਪਰ ਇਹਦੇ ਨਾਲ ਨਾਲ ਦੂਜਾ ਪਾਸਾ ਜ਼ਰੂਰ ਹੋਇਆ ਵੀ ਇਹਦੇ ਨਾਲ ਇੱਕ ਗੱਲ ਕਲੀਅਰ ਹੋ ਗਈ ਵੀ ਇੱਕ ਗਰੁੱਪ ਕਰ ਰਿਹਾ, ਮੈਜੋਰਿਟੀ ਜਿਹੜੀ SKM ਹੈ, ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਜਿਹਦੇ ਚ ਜਥੇਬੰਦੀਆਂ 32 ਦੇ ਨੇੜੇ ਤੇੜੇ ਜਥੇਬੰਦੀਆਂ, ਉਹ ਤਾਂ ਕੋਈ ਸ਼ਾਮਲ ਨਹੀਂ ਹੋਈ ਨਾ। ਸਾਲ ਭਰ ਦੇ ਵਿੱਚ ਉਹ ਇਹਨਾਂ ਨਾਲ ਮਿਲ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਕੋਸ਼ਿਸ਼ ਕਰਦੇ ਸੀ ਵੀ ਅਸੀਂ ਅੱਗੇ ਲੱਗੇ ਹੋਏ ਹਾਂ, ਸਾਡੇ ਪਿੱਛੇ ਆ ਕੇ ਲੱਗ ਜਾਓ, ਇਹੀ ਇਹਨਾਂ ਦੀ ਰਹੀ ਕੋਸ਼ਿਸ਼। ਹੁਣ ਪਿੱਛੇ ਆ ਕੇ ਕਿਉਂ ਲੱਗਣ, ਜਿੱਤਣ ਦੇ ਵਿੱਚ ਤਾਂ ਉਹ ਮੋਹਰੀ ਸੀਗੇ ਸਾਰੇ ਦਿੱਲੀ ਮੋਰਚੇ ਦੇ। ਇਸ ਕਰਕੇ ਇਹ ਸਾਰੀ ਗੱਲ ਦੇ ਵਿੱਚ ਫੁੱਟ ਜ਼ਰੂਰ ਪੈ ਗਈ ਹੈ। ਜਿਹੜੀਆਂ ਤਿੰਨ ਚਾਰ ਮੀਟਿੰਗਾਂ ਆਪਸ ਵਿੱਚ ਦੀ ਸਮਝੌਤੇ ਦੀਆਂ ਵੀ ਹੋਈਆਂ, ਉਹ ਵੀ ਸਿਰੇ ਨਹੀਂ ਚੜ੍ਹੀਆਂ ਤੇ ਹੁਣ ਲੱਗਦਾ ਨਹੀਂ ਵੀ ਸਿਰੇ ਚੜ੍ਹਨ। ਦੂਜੇ ਪਾਸੇ ਇਹ ਆ ਵੀ ਉਹਨਾਂ ਨੇ ਸੈਂਟਰ ਨੇ ਫੇਰ ਵੀ ਜਿਹੜੇ ਕੁਝ ਬੰਦੇ ਹੁੰਦੇ ਆ ਫੁੱਟ ਨੂੰ ਪੂਰਾ ਕਾਇਮ ਰੱਖਣਾ, ਤੇ ਇਸ ਕਰਕੇ ਜਿਹੜਾ ਗਰੁੱਪ ਧਰਨਾ ਖਨੌਰੀ ਤੇ ਉੱਥੇ ਬਾਰਡਰ, ਸ਼ੰਭੂ ਬਾਰਡਰ ਤੇ ਦੇਈ ਬੈਠੇ ਆ, ਉਹਨਾਂ ਨੂੰ ਮੀਟਿੰਗ ਲਈ ਬੁਲਾ ਲਿਆ। ਦੋ ਮੀਟਿੰਗਾਂ ਹੋ ਚੁੱਕੀਆਂ, ਤੀਜੀ ਹੁਣ ਅੱਗੇ ਹੋ ਗਈ। ਤਾਂ ਇਹ ਮੀਟਿੰਗਾਂ ਵਾਲਾ ਸਿਲਸਿਲਾ ਚੱਲਦਾ ਰਿਹਾ।
ਆਹ 17 ਮਾਰਚ ਨੂੰ ਹੋਣੀ ਤੀਜੀ ਮੀਟਿੰਗ, ਤੀਜੀ ਮੀਟਿੰਗ 17 ਮਾਰਚ ਨੂੰ ਹੋਣੀ ਹੈ।
ਹਾਂਜੀ, 17 ਮਾਰਚ ਨੂੰ ਹੋਣੀ ਆ। ਇਹ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਰਹੂਗਾ ਤੇ ਇਹ ਮੀਟਿੰਗਾਂ ਦੇ ਸਿਲਸਿਲੇ ਨਾਲ ਕੋਈ ਉਸ ਕਿਸਮ ਦੀ ਮੰਗਾਂ ਦੀ ਪ੍ਰਵਾਨਗੀ ਨਹੀਂ ਹੋਊ ਤੇ ਨਾ ਕਿਸਾਨੀ ਦਾ ਜਿਹੜਾ ਪ੍ਰੈਸ਼ਰ ਪਹਿਲਾਂ ਬਣ ਗਿਆ ਸੀ 20-21 ਦੇ ਮੋਰਚੇ 'ਚ, ਉਹ ਹੁਣ ਉਸ ਕਿਸਮ ਦਾ ਪ੍ਰੈਸ਼ਰ ਬਣਦਾ ਨਹੀਂ ਹੈ ਸਾਰੇ ਗੱਲ ਨਾਲ। ਇਹਦੇ ਨਾਲ ਸਮਾਂ ਤੋਂ ਫੁੱਟ ਜ਼ਾਹਰ ਹੋ ਰਹੀ ਹੈ ਸਾਰੀ ਕੁਛ। ਜਿਵੇਂ ਹੁਣ ਇੱਕ ਖਾਸ ਕਰਕੇ ਜਿਹੜੇ ਹੁਣ ਇੱਕ ਪਾਸੇ ਇੰਡਸਟਰੀਅਲਿਸਟ ਸ਼ੁਰੂ ਹੋ ਗਏ ਆ ਪੰਜਾਬ ਦੇ, ਜਿਹੜੇ ਕਾਰਖਾਨੇਦਾਰ ਆ, ਉਹ ਕਹਿੰਦੇ ਵੀ ਸ਼ੰਭੂ ਬਾਰਡਰ ਖਾਲੀ ਕਰੋ, ਬਹੁਤ ਸਵਾ ਸਾਲ ਹੋ ਗਿਆ, ਤੁਸੀਂ ਸ਼ੰਭੂ ਬਾਰਡਰ ਉੱਤੇ ਸਾਰੇ ਅੜਿੱਕੇ ਲਾਈ ਬੈਠੇ ਹੋ, ਆਵਾਜਾਈ ਖਤਮ ਆ, ਟੇਢੀ ਹੋ ਕੇ ਇੱਕ ਪਾਸੇ ਦੀ ਹੋ ਕੇ ਲੰਘਦੇ ਆ ਲੋਕ, ਤੇ ਇਹਦਾ ਕੋਈ ਇੱਕ ਪਾਸਾ ਕਰੋ। ਥੋੜ੍ਹੇ ਚਿਰ ਪਿੱਛੋਂ ਜਿਹੜਾ ਸਰਵਣ ਸਿੰਘ ਪੰਧੇਰ ਹੈ ਤੇ ਉਹ ਥੋੜ੍ਹੇ ਚਿਰ ਪਿੱਛੋਂ ਬਿਆਨ ਦੇ ਦਿੰਦਾ ਵੀ ਅਸੀਂ ਦਿੱਲੀ ਜਾਵਾਂਗੇ, ਤਾਂ ਫੇਰ ਮੁੜ ਕੇ ਆ ਕੇ ਫਿਰ ਚੁੱਪ ਚਾਪ ਕਰ ਜਾਂਦਾ। ਲਗਾਤਾਰ ਮਹੀਨੇ ਦੋ ਮਹੀਨੇ ਪਿੱਛੋਂ ਇਹੋ ਜਿਹਾ ਇੱਕ ਬਿਆਨ ਜਿਹਾ ਦੇ ਦਿੰਦਾ।
ਵੈਸੇ ਜਸਪਾਲ ਜੀ, ਜਿਹੜਾ ਰਸਤਾ ਉਹ ਹਰਿਆਣਾ ਸਰਕਾਰ ਨੇ ਬੰਦ ਕੀਤਾ, ਕਿਸਾਨਾਂ ਨੇ ਕੋਈ ਬੰਦ ਨਹੀਂ ਕੀਤਾ, ਪਰ ਇਹ ਪੈ ਕਿਸਾਨਾਂ ਦੇ ਖਾਤੇ 'ਚ ਹੀ ਰਿਹਾ।
ਦੇਖੋ, ਇਸ ਕਿਸਮ ਦਾ ਕੀਤਾ, ਇਹ ਕੀਤਾ ਉਹਨਾਂ ਨੇ ਰਸਤਾ ਬੰਦ ਹੈ, ਪਰ ਕਿਸਾਨਾਂ ਦੇ ਖਾਤੇ 'ਚ ਅਗਲਿਆਂ ਨੇ ਪਾਤਾ। ਦੇਖੋ, ਹੁਣ ਪੰਜਾਬ ਦੀ ਜਿਹੜੀ ਪ੍ਰੋਬਲਮ ਸੀ ਉਹ ਪੰਜਾਬ ਦੇ ਖਾਤੇ 'ਚ ਹੀ ਪਾਤੀ ਉਹਨਾਂ ਨੇ। ਪੰਜਾਬ ਤੋਂ ਜਿਹੜੀਆਂ ਫੋਰਸਸ ਨੇ ਪੰਜਾਬ ਉੱਤੇ ਰਿਪਰੈਸ਼ਨ ਵੀ ਕੀਤਾ ਤੇ ਉਸ ਰਿਪਰੈਸ਼ਨ ਕਰਨ ਦੇ ਪੈਸੇ ਵੀ ਲਏ ਉਹਨਾਂ ਨੇ, ਉਹਨਾਂ ਫੋਰਸਸ ਦੇ ਪੈਸੇ ਵੀ ਪੰਜਾਬ ਸਰਕਾਰ ਤੋਂ ਹੀ ਲਏ ਗਾ, ਪੰਜਾਬੀਆਂ ਤੋਂ ਹੀ ਲਏ, ਨਾਲੇ ਪੰਜਾਬੀਆਂ ਨੂੰ ਕੁੱਟਿਆ। ਇਹ ਤਾਂ ਹੁੰਦਾ ਹੀ ਹੈਗਾ ਨਾ, ਇਹੀ ਤਾਂ ਪੋਲਿਟਿਕਸ ਆ ਜਿਹੜੀ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਇਹਨਾਂ ਦੇ ਖਾਤੇ 'ਚ ਪਈ ਜਾਂਦਾ ਤੇ ਇਹਨਾਂ ਦੇ ਵਿਰੁੱਧ ਲੋਕ ਹੋਈ ਜਾਂਦੇ ਆ। ਜਿਵੇਂ 20-21 ਵਾਲਾ ਮੋਰਚਾ ਸੀ, ਉਦੋਂ ਕੋਈ ਇਹਨਾਂ ਦੇ ਵਿਰੋਧ 'ਚ ਨਹੀਂ ਸੀ, ਹੁਣ ਇਹਨਾਂ ਦੇ ਵਿਰੋਧ 'ਚ ਖੜੇ ਆ ਸਾਰੇ ਕੁਛ। ਤੇ ਇਹ ਸਾਰਾ ਕੁਛ ਵਿਰੋਧੀ ਖੜੇ ਹੋ ਰਹੇ ਆ, ਸਾਰੇ ਨਹੀਂ ਹੋਏ, ਪਰ ਵਿਰੋਧੀ ਖੜੇ ਹੋਣਾ ਵੀ ਤੁਹਾਨੂੰ ਆਪਣੇ ਆਪ ਵਿੱਚ ਫਿਰ ਨੁਕਸਾਨ ਹੀ ਦਿੰਦਾ ਕਿ ਕਿਸੇ ਵੀ ਮੂਵਮੈਂਟ ਨੂੰ, ਕਿਸੇ ਪ੍ਰੋਟੈਸਟ ਨੂੰ, ਕਿਸੇ ਰੋਸ ਨੂੰ ਖਰਾਬ ਨੁਕਸਾਨ ਦਿੰਦਾ ਹੀ ਹੈ। ਤੇ ਇਹ ਸਾਰਾ ਕੁਝ ਹੋ ਰਿਹਾ। ਚਾਹੀਦਾ ਇਹ ਹੈ ਵੀ ਇਹ ਇਸ ਕਿਸਮ ਦੀ ਜਿਹੜੀ ਪੋਲਿਟਿਕਸ ਹੈ ਜਿਹਦੇ ਵਿੱਚੋਂ ਵਨ ਅਪਮੈਨਸ਼ਿਪ, ਵੀ ਸਾਡੀ ਲੀਡਰਸ਼ਿਪ, ਅਸੀਂ ਵੱਡੇ ਆ ਤੇ ਅਸੀਂ ਅੱਗੇ ਹੋ ਕੇ ਕਰਾਂਗੇ, ਦੂਜਿਆਂ ਨੂੰ ਅਸੀਂ ਛੱਡ ਕੇ ਕਰਾਂਗੇ, ਇਹ ਗੱਲ ਨਹੀਂ ਚੱਲਦੀ। ਇਹਦੇ ਵਿੱਚ ਤਾਂ ਇੱਕ ਕੋਲੀਸ਼ਨ ਬਣਾਉਣੀ, ਸਾਂਝਾ ਫਰੰਟ ਬਣਾਉਣਾ। ਵਰਲਡ ਓਵਰ ਵੀ ਬਲਾਕ ਬਣਦੇ ਆ, ਗਰੁੱਪ ਬਣਦੇ ਆ, ਇੱਥੇ ਵੀ ਬਲਾਕ ਤੇ ਗਰੁੱਪ ਬਣ ਜਾਣਾ ਚਾਹੀਦਾ, ਤੇ ਉਹ ਨਹੀਂ ਬਣਾਉਣਾ ਚਾਹੁੰਦੇ ਇਹ। ਇਸ ਕਰਕੇ ਇਹ ਆਪਣੀ ਹਰ ਇੱਕ ਜਿਹੜਾ ਪਾਸੇ ਢਾਈ ਪਾ ਖੀਰ ਰਿੰਨ੍ਹਣੇ ਚਾਹੁੰਦੇ ਆ ਤੇ ਉਹਦਾ ਤੇ ਇਹੀ ਚੱਕਰ ਚੱਲੇਗਾ। ਇਸ ਕਰਕੇ ਆ ਮੀਟਿੰਗਾਂ ਤੇ ਮੀਟਿੰਗਾਂ ਹੋਈ ਜਾਣਗੀਆਂ, ਸਮੁੱਚੀ ਜਿਹੜੀ ਕਿਸਾਨੀ ਦੀਆਂ ਮੰਗਾਂ ਉਸ ਨੂੰ ਰੋਕਣ ਦੀ ਹਜੇ ਤੱਕ ਕੋਈ ਗੱਲ ਬਣ ਨਹੀਂ ਰਹੀ ਜਾਪਦੀ। ਹਾਂਜੀ।
ਤੇ ਐਸਕੇਐਮ ਨੇ ਫੈਸਲਾ ਕੀਤਾ ਕਿ ਅੱਜ ਵੀ ਵੈਸੇ ਐਸਕੇਐਮ ਦੀ ਮੀਟਿੰਗ ਚੱਲ ਰਹੀ ਸੀਗੀ, ਉਹਨਾਂ ਫੈਸਲਾ ਕੀਤਾ 5 ਮਾਰਚ ਤੋਂ ਉਹ ਇਸੇ ਮਾਮਲੇ ਨੂੰ ਲੈ ਕੇ, ਕੁਝ ਹੋਰ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਧਰਨਾ ਲਾਉਣ ਜਾ ਰਹੇ ਆ, ਮਤਲਬ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ। ਤੁਹਾਨੂੰ ਕਿਵੇਂ ਲੱਗਦਾ ਵੀ ਉਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਚੰਡੀਗੜ੍ਹ ਇਹ ਲਾਉਣਗੇ, ਅਲਟੀਮੇਟਲੀ ਮਾਮਲਾ ਤਾਂ ਦਿੱਲੀ ਦਾ ਨਾ?
ਇੱਥੇ
ਦੇਖੋ ਇੱਕ ਗੱਲ, ਹਾਂ, ਹਾਂਜੀ ਹਾਂਜੀ।
ਕੀ ਇੱਥੇ ਮੋਰਚਾ ਲਾਉਣ ਤੋਂ ਬਾਅਦ ਦਿੱਲੀ ਸ਼ਿਫਟ ਕਰਨਗੇ? ਕੀ ਇਸ ਕਿਸਮ ਦੀ ਰਣਨੀਤੀ ਕੀ ਹੋਏਗੀ?
ਦੇਖੋ, ਦਿੱਲੀ ਨੇ ਕੀ ਕੀਤਾ ਵੀ ਇਹ ਦੁਬਾਰਾ ਦਿੱਲੀ ਮੋਰਚਾ ਲੱਗਣ ਹੀ ਨਹੀਂ ਦਿੱਤਾ, ਇਸੇ ਕਰਕੇ ਸ਼ੰਭੂ ਤੇ ਖਨੌਰੀ ਰੋਕ ਲਿਆ ਗਿਆ। ਉਹਨਾਂ ਦੀ ਹੁਣ ਵੀ ਕੋਸ਼ਿਸ਼ ਹੈ ਵੀ ਇਹਨੂੰ ਪੰਜਾਬ ਦੇ ਖਾਤੇ 'ਚ ਹੀ ਪਾ ਕੇ ਰੱਖਿਆ ਜਾਵੇ। ਬਾਕੀ ਹਰਿਆਣਾ ਤੇ ਵੈਸਟਰਨ ਯੂਪੀ ਦੇ ਛੋਟੇ ਮੋਟੇ ਜਿਹੜੇ ਕਿਸਾਨੀ ਆਰਗੇਨਾਈਜੇਸ਼ਨ ਉਹਨਾਂ ਨੂੰ ਖੜੀਆਂ ਹੋਣ ਦਿੱਤਾ ਜਾਵੇ, ਕਿਸੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕ ਲਿਆ ਜਾਵੇ। ਇਹਨਾਂ ਇਹ ਐਜੀਟੇਸ਼ਨ ਕਰਦੇ ਆ, ਇਹਨਾਂ ਨੂੰ ਇੱਥੇ ਹੀ ਕੰਟੇਨ ਕੀਤਾ ਜਾਵੇ। ਇਹ ਕੰਟੇਨਮੈਂਟ ਦੀ ਪਾਲਿਸੀ ਹੈ ਵੀ ਇਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ ਤੇ ਇੰਡੀਆ ਲੈਵਲ ਤੇ ਪਤਾ ਨਹੀਂ ਲੱਗੂ ਵੀ ਕਿਸਾਨਾਂ ਦੀ ਕੋਈ ਵੱਡੀ ਮੰਗ ਹੈ। ਮੰਗ ਸਾਰੀ ਇਹ ਇੰਡੀਆ ਲੈਵਲ ਦੀ ਉਠਾਉਂਦੇ ਆ। ਤੇ ਫਿਰ ਇਹ ਗੱਲ, ਇਹੀ ਤਾਂ ਕੰਟਰਾਡਿਕਸ਼ਨ ਹੈ, ਇਹੀ ਤਾਂ ਵਿਰੋਧਾਭਾਸ ਹੈ ਜਿਹੜਾ ਨਹੀਂ ਹੋਣਾ ਚਾਹੀਦਾ। ਵੀ ਮੰਗ ਤੁਹਾਡੀ ਆਲ ਇੰਡੀਆ ਲੈਵਲ ਦੀ, ਆਲ ਇੰਡੀਆ ਤੁਹਾਡੇ ਨਾਲ ਕਿਸਾਨ ਜੁੜਿਆ ਨਹੀਂ ਹੁੰਦਾ ਤੇ ਜੋੜਨਾ ਚਾਹੀਦਾ। ਕਈ ਬੰਦੇ ਹੋਰ ਕਹਿੰਦੇ ਜੀ ਤੁਸੀਂ ਆਲ ਇੰਡੀਆ ਲੈਵਲ ਦੀ ਗੱਲ ਕਿਉਂ ਕਰਦੇ ਹੋ, ਤੁਸੀਂ ਆਪਣੀ ਕਰੋ। ਵੀ ਮੰਗਾਂ ਦੀ ਨੇਚਰ ਹੀ ਇਹੋ ਜਿਹੀ, ਉਹ ਆਲ ਇੰਡੀਆ ਤੇ ਹੀ ਹੋ ਸਕਦਾ, ਉਹ ਇੱਕ ਕਿਸੇ ਇੱਕ ਨਾਲ ਜੁੜਿਆ ਹੈ ਨਹੀਂ। MSP ਦਾ ਮਸਲਾ ਕ੍ਰੌਪਸ ਦਾ, ਉਹ ਆਲ ਇੰਡੀਆ ਲੈਵਲ ਦਾ ਇਸ਼ੂ ਹੈ। ਪਹਿਲਾਂ ਤਾਂ ਫਿਰ ਇਹਨਾਂ ਨੂੰ ਮਿਲ ਹੀ ਜਾਂਦਾ ਹੈਗਾ, ਤੇ ਇਸ ਕਰਕੇ ਇਹ ਨਹੀਂ ਹੁੰਦਾ ਆਪਣਾ ਕਿਸਾਨ ਨਹੀਂ ਕਰ ਸਕਦਾ। ਇੱਕ ਤਾਂ ਕਿਸਾਨ ਇਹ ਮੰਗਾਂ ਦੀ ਨੇਚਰ ਹੀ ਇਸ ਕਿਸਮ ਦੇ ਵੀ ਆਲ ਇੰਡੀਆ ਲੈਵਲ ਦੀ ਹੈ ਨੇਚਰ। ਦੂਜੀ ਇਹ ਹੈ ਵੀ ਕਿਸਾਨੀ ਦਾ ਜਿਹੜਾ ਪੰਜਾਬ ਦੀ ਕਿਸਾਨੀ ਦਾ ਖਾਸ ਕਰਕੇ ਇੱਕ ਉਹਦਾ ਝੁਕਾਅ ਹੈ, ਉਹਦਾ ਇੱਕ ਖਾਸ ਕਿਸਮ ਦਾ ਉਹਦਾ ਖਾਸਾ ਉਹਨਾਂ ਦਾ ਹੁੰਦਾ ਵੀ ਅਸੀਂ ਦੂਜਿਆਂ ਲਈ ਵੀ ਲੜਦੇ ਹਾਂ, ਅੱਗੇ ਵੀ ਲੜੇ ਆ, ਉਹ ਲੀਡ ਕਰਦੇ ਆ ਸਾਰੇ ਕਿਸਾਨਾਂ ਨੂੰ। ਇਹ ਦੋਨੋਂ ਖਾਸੇ ਕਰਕੇ ਆਲ ਇੰਡੀਆ ਲੈਵਲ ਦੀ ਲੜਾਈ ਰਹੂਗੀ। ਪਰ ਦਿੱਲੀ ਇਸ ਗੱਲ ਨੂੰ ਸਮਝ ਗਿਆ, ਉਹ ਇਸ ਨੂੰ ਪੰਜਾਬ ਤੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੁੰਦੀ, ਹਰਿਆਣੇ ਤੋਂ ਅੱਗੇ ਨਹੀਂ ਨਿਕਲਣ ਦੇਣਾ ਚਾਹੁੰਦੇ, ਤੇ ਉਹ ਇਸ ਵਿੱਚ ਕਾਮਯਾਬ ਹੈ। ਤੇ ਕੁਝ ਸਾਡੀਆਂ ਜਥੇਬੰਦੀਆਂ ਵੀ ਇਸ ਸਰਕਾਰ ਦੀ ਇਸ ਮੂਵ ਦੀ ਹੈਲਪ ਕਰਦੀਆਂ, ਉਹ ਕਰ ਰਹੀਆਂ। ਇਸੇ ਕਰਕੇ ਇਹ ਸਾਰਾ ਕੁਝ ਬੜਾ ਉਲਝਿਆ ਪਿਆ, ਜਿਹਦੇ ਕਰਕੇ ਹੁਣ ਜਿਹੜੇ SKM ਨੂੰ ਫਿਰ ਇਸੇ ਲਾਉਣਾ ਪਊ ਚੰਡੀਗੜ੍ਹ, ਚੰਡੀਗੜ੍ਹ ਲਾਉਣਾ ਪਊ ਤਾਂ ਤੁਸੀਂ ਆਪਦੇ ਸੂਬੇ ਦੇ ਆਲ ਇੰਡੀਆ ਮੰਗ ਨੂੰ ਆਪਦੇ ਸੂਬੇ ਦੇ ਵਿੱਚ ਹੀ ਲੜੀ ਜਾਂਦੇ ਹੋ, ਆਪਦੀਆਂ ਸੜਕਾਂ ਤੇ ਲੜੀ ਜਾਂਦੇ ਹੋ, ਆਪੇ ਆਪ ਇੱਥੇ ਹੀ ਤੰਗ ਕਰੀ ਜਾਂਦੇ ਇੱਕ ਦੂਜੇ ਨੂੰ। ਤੇ ਇਹ ਸਰਕਾਰ ਦੀ ਗੱਲ ਤਾਂ ਉੱਥੇ ਦਿੱਲੀ 'ਚ ਨਹੀਂ ਮੰਨੀ ਜਾਂਦੀ ਕੋਈ ਵੀ ਆਪਣੀ। ਤੁਹਾਡਾ ਇੱਥੇ ਕੀਤੇ ਦਾ ਕੀ ਫਾਇਦਾ? ਤੋ ਪੰਜਾਬ 'ਚ ਹੀ ਲੜੀ ਜਾਓ। ਤੇ ਇਸ ਕਰਕੇ ਇਹ ਆਪਣੇ ਆਪ ਵਿੱਚ ਠੀਕ ਅਪਰੋਚ ਨਹੀਂ ਹੈ। ਹਾਂਜੀ।
ਤੇ ਅਲਟੀਮੇਟਲੀ ਦਿੱਲੀ ਜਾਣਾ ਪਏਗਾ ਇਹਨਾਂ ਨੂੰ ਮੇਰਾ ਖਿਆਲ SKM ਨੂੰ, ਜੇ ਵਿਆਪਕ ਅੰਦੋਲਨ ਲਈ, ਕਿਉਂਕਿ ਮਾਮਲਾ ਬੜਾ ਵੱਡਾ ਹੈਗਾ ਮੰਡੀਕਰਨ ਵਾਲਾ।
ਇੱਕ ਸਰਕਾਰ ਇੱਕ ਗੱਲ ਤੋਂ ਕਲੀਅਰ ਹੋ ਗਈ, ਉਹਨਾਂ ਨੇ ਟਰੈਕਟਰ ਮਾਰਚ ਉਹੋ ਜਿਹਾ ਛੇਤੀ ਕਿਤੇ ਹੋਣ ਨਹੀਂ ਦੇਣਾ, ਦਿੱਲੀ ਦੇ ਬਾਰਡਰਾਂ ਤੇ ਨਹੀਂ ਜਾਣ ਦੇਣਾ। ਜਿਹੜੀ ਸਟ੍ਰੈਟਜੀ, ਜਿਹੜਾ ਰਣਨੀਤੀ ਇੱਕ ਵਾਰੀ ਵਰਤ ਲਓ, ਸਰਕਾਰਾਂ ਚੁਸਤ ਹੋ ਜਾਂਦੀਆਂ, ਤਰੀਕੇ ਅਪਣਾ ਲੈਂਦੀਆਂ, ਉਹ ਦੁਬਾਰਾ ਨਹੀਂ ਵਰਤਿਆ ਜਾਂਦਾ। ਇਹਨਾਂ ਨੂੰ ਕੋਈ ਹੋਰ ਤੌਰ ਤਰੀਕਾ ਵਰਤਣਾ ਪਊਗਾ।
ਠੀਕ।
ਹਾਂਜੀ, ਕਿਸੇ ਹੋਰ ਪਾਸੇ ਆਉਣਾ ਪਊ। ਹਾਂਜੀ।
ਜਸਪਾਲ ਜੀ, ਇਸ ਤੋਂ ਮਸਲਾ ਜਿਹੜਾ ਹਟ ਕੇ ਹੈ, ਮਤਲਬ 1984 ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਤੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀਗਾ, 3000 ਤੋਂ ਵੱਧ ਜਿਹੜੇ ਸਿੱਖ ਮਾਰੇ ਗਏ ਸੀਗੇ, ਤੇ ਉਹਦੇ ਵਿੱਚ ਕੱਲ੍ਹ ਅਦਾਲਤ ਨੇ ਜਿਹੜਾ ਸਾਬਕਾ MP ਹੈ ਸੱਜਣ ਕੁਮਾਰ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਨੂੰ ਲੈ ਕੇ ਕਾਫੀ ਕਿਹਾ ਜਾ ਰਿਹਾ ਵੀ ਬਹੁਤ ਦੇਰ ਬਾਅਦ ਇਨਸਾਫ ਹੋਇਆ। ਵੱਡੇ ਪੱਧਰ ਤੇ ਕਤਲੇਆਮ ਹੋਇਆ ਸੀ, ਵੱਡੇ ਪੱਧਰ ਤੇ ਲੋਕ ਮਾਰੇ ਗਏ ਸੀਗੇ, ਤੇ ਉਹਨਾਂ ਬਾਕੀਆਂ ਨੂੰ ਕੁਝ ਨੂੰ ਪਹਿਲਾਂ ਛੋਟੀਆਂ-ਛੋਟੀਆਂ ਸਜ਼ਾਵਾਂ ਪਹਿਲਾਂ ਵੀ ਹੋਈਆਂ। ਕੀ ਤੁਸੀਂ ਲੱਗਦਾ ਤੁਹਾਨੂੰ ਵੀ ਸੱਜਣ ਕੁਮਾਰ ਨੂੰ ਜਿਹੜੀ ਆ ਉਮਰ ਕੈਦ ਦੀ ਸਜ਼ਾ ਨਾਲ ਇਨਸਾਫ ਹੋ ਗਿਆ?
ਵੇਖੋ, ਸਾਰੀ ਦੁਨੀਆ ਤੇ ਇਹ ਹੁੰਦਾ ਵੀ ਜਿੱਥੇ ਜੀਨੋਸਾਈਡ ਹੁੰਦੇ ਆ, ਧੱਕੇ ਹੁੰਦੇ ਆ, ਇੱਕ ਕੋਈ ਹਿੱਸਾ ਜਾਂ ਕੋਈ ਬਹੁਤ ਵੱਡਾ ਗਰੁੱਪ ਦੂਜੇ ਗਰੁੱਪ ਨੂੰ, ਛੋਟੇ ਨੂੰ ਮਾਰ ਦਿੰਦਾ ਤੇ ਜਾਂ ਉਹਦੇ ਤੇ ਧੱਕਾ ਕਰਦਾ, ਤੇ ਉਹਦਾ ਇਨਸਾਫ ਉਸ ਤਰੀਕੇ ਨਾਲ ਮਿਲਦਾ ਨਹੀਂ, ਕਦੇ ਨਾ ਮਿਲਿਆ। ਤੇ ਇਹਦੇ ਲਈ ਤਾਂ ਦੇਖੋ, ਹੁਣ ਤੁਸੀਂ ਇਨਸਾਫ ਨੂੰ, ਤੁਸੀਂ ਇਨਸਾਫ ਦਾ ਤਕਾਜ਼ਾ ਤਾਂ ਇਹ ਹੁੰਦਾ ਵੀ ਸਾਰੇ ਕੇਸ ਦਰਜ ਹੁੰਦੇ। ਉਹ ਦਰਜ ਤਾਂ ਹੁੰਦੇ ਜੇ ਪੁਲਿਸ ਦੀ ਕੰਪਲਿਸਿਟੀ ਨਾ ਹੁੰਦੀ, ਪੁਲਿਸ ਤਾਂ ਵਿੱਚ ਸ਼ਾਮਲ ਸੀ। ਸਟੇਟ ਦੇ ਜਿਹੜੇ ਸਟੇਟ ਦਾ ਆਪਰੇਟਸ ਹੈ, ਉਹ ਸਾਰਾ ਸਟੇਟ ਦਾ ਆਪਰੇਟਸ ਇੰਡੀਅਨ ਸਟੇਟ ਦਾ ਸ਼ਾਮਲ ਸੀ ਵਿੱਚ। ਜਦੋਂ ਸਟੇਟ ਖੁਦ ਕੋਈ ਕੰਮ ਕਰਾਵੇ ਤਾਂ ਉਹਦਾ ਇਨਸਾਫ ਸਟੇਟ ਕਿਵੇਂ ਦੇਵੇਗੀ? ਉਹੀ ਤੰਤਰ ਹੈ ਸਟੇਟ ਦਾ, ਉਹੀ ਪੁਲਿਸ ਦੇ ਰਾਹੀਂ ਕੋਰਟਾਂ ਤੱਕ ਜਾ ਕੇ ਸਾਰਾ ਕੇਸ ਲੜਨਾ ਹੁੰਦਾ। ਪੁਲਿਸ ਹੀ ਉਹਦੇ ਚ ਪ੍ਰੋਸੀਕਿਊਟਰ ਹੁੰਦੀ ਹੈ ਤੇ ਅੱਗੇ ਲੈ ਕੇ ਜਾਂਦੀ ਹੈ ਕੇਸ। ਤੇ ਇਹ ਸਾਰਾ ਕੁਝ ਤਾਂ ਜਦੋਂ ਪੁਲਿਸ ਨੇ ਖੁਦ ਇਹ ਸਾਰੀ ਕੰਪਲਿਸਿਟੀ ਹੋ ਗਈ ਹੈ, ਤੇ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ? ਇਸ ਕਰਕੇ ਜਿਹੜਾ ਇਨਸਾਫ ਦਾ ਸ਼ਬਦ ਹੀ ਇੱਥੇ ਲਾਉਣਾ ਗਾ ਠੀਕ ਨਹੀਂ ਹੈ। ਇਹ ਤਾਂ ਸਟੇਟ ਦੀ ਆਪਦੀ ਲੋੜ ਹੈ ਜਿਹੜੀ ਕਿ ਉਹਨੇ 10-15 ਕਮਿਸ਼ਨ ਬਣਾਏ, ਇਹ ਪੇਸ਼ ਕਰਨ ਲਈ ਵੀ ਅਸੀਂ ਤਾਂ ਬੜੇ ਡੈਮੋਕ੍ਰੈਟਿਕ ਆ, ਅਸੀਂ ਤੇ ਇਸ ਦਾ ਇਨਸਾਫ ਦਵਾਵਾਂਗੇ। ਪਰ ਨਾ ਇਨਸਾਫ ਮਿਲਣਾ ਸੀ ਤੇ ਨਾ ਮਿਲਿਆ। 40 ਸਾਲਾਂ ਬਾਅਦ ਤੁਸੀਂ ਇੱਕ MP, ਜਿਹੜਾ ਉਹ ਵੀ ਬੈਕਵਰਡ ਕਲਾਸਿਸ ਦਾ MP ਹੈ, ਕਿੱਥੇ ਗਏ ਸਵਰਨ ਜਾਤੀਆਂ ਜਿਹੜੀਆਂ ਹਜੇ ਤੱਕ ਰੂਲ ਵੀ ਕਰਦੀਆਂ? ਅਕਾਲੀ ਬੀਜੇਪੀ 'ਚ ਤਾਂ ਹਜੇ ਵੀ ਸਾਰਾ ਅਪਰ ਕਾਸਟ ਦਾ ਹੀ ਵੱਡਾ ਉਹਦੇ 'ਚ ਵਰਚਸਵ ਹੈ, ਉਹਨਾਂ ਦਾ ਹੀ ਵੱਡਾ ਕੰਟਰੋਲ ਹੈ, ਤੇ ਉਹਨਾਂ ਚੋਂ ਤਾਂ ਕਦੇ ਕੋਈ ਆਇਆ ਨਹੀਂ। ਇੱਕ ਹੈ ਜਿਹੜਾ ਪ੍ਰਜਾਪਤੀ ਹੈ ਇਹ, ਉਹ ਬੰਦੇ ਨੂੰ ਘੇਰ ਕੇ ਰੱਖਿਆ ਪਿਆ। ਇਹ ਨਹੀਂ ਹੈ ਵੀ ਇਹਨੇ ਕੁਛ ਕੀਤਾ ਨਹੀਂ, ਕੀਤਾ ਇਹਨੇ, ਪਰ ਹੋਰ ਵੀ ਬਥੇਰਿਆਂ ਨੇ ਕੀਤਾ, ਉਹਨਾਂ ਦਾ ਕੁਛ ਨਹੀਂ ਕੀਤਾ। ਇਹਦਾ ਹੁੰਦਾ ਦੁਨੀਆ ਸਾਰੀ ਦੇ ਵਿੱਚ, ਜਿਵੇਂ ਕੈਨੇਡਾ ਦੇ ਵਿੱਚ ਇਹਦਾ ਇਨਸਾਫ ਇਸ ਕਿਸਮ ਦਾ ਦੁਬਾਰਾ ਕੋਰਟਾਂ ਦੇ ਰਾਹੀਂ ਨਹੀਂ ਮਿਲਦਾ, ਕਿਉਂਕਿ ਤੰਤਰ ਨੇ ਤਾਂ ਸਾਰਾ ਕੁਝ ਗੜਬੜ ਕਰ ਦਿੱਤੀ ਹੁੰਦੀ ਹੈ, ਸਰਕਾਰੀ ਤੰਤਰ ਨੇ ਤਾਂ ਸ਼ਾਮਲ ਹੋਣ ਕਰਕੇ। ਤੇ ਇਸ ਕਰਕੇ ਚਾਹੀਦਾ ਇਹ ਹੈ ਵੀ ਸਟੇਟ ਹੈ ਜਿਹੜੀ ਸਮੁੱਚੀ, ਉਹਦਾ ਜਿਹੜਾ ਪਾਰਲੀਮੈਂਟ ਹੈ, ਉਹਦਾ ਜਿਹੜਾ ਸਭ ਤੋਂ ਵੱਡਾ ਫੋਰਮ ਹੈ, ਜਾਂ ਉਹਨਾਂ ਦਾ ਰਾਸ਼ਟਰਪਤੀ ਹੈ, ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਵੱਲੋਂ ਹੀ ਇਸ ਗੱਲ ਦੀ ਗਲਤੀ ਕਬੂਲੀ ਜਾਵੇ, ਮਾਫੀ ਮੰਗੀ ਜਾਵੇ। ਜਿਵੇਂ ਹੁਣ ਜਸਟਿਸ ਟਰੂਡੋ ਨੇ 100 ਸਾਲਾਂ ਤੇ ਆਪਣੇ ਕਾਮਾਗਾਟਾ ਮਾਰੂ ਦੀ ਮਾਫੀ ਮੰਗੀ ਔਰ ਰੈਜ਼ੋਲੂਸ਼ਨ ਪਾਇਆ, ਅਸੈਂਬਲੀ ਪਾਰਲੀਮੈਂਟ 'ਚ ਵੀ ਪਾਇਆ ਸਾਰਾ ਕੁਛ। ਇਸ ਤੋਂ ਇਲਾਵਾ ਹੋਰ ਵੀ ਜਾਪਾਨ ਦੇ ਵਿੱਚ ਵੀ ਉਹਨਾਂ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਸਟੇਟ ਦੇ, ਜੈਪਨੀਜ਼ ਸਟੇਟ ਦੇ ਹੈੱਡ ਨੇ ਮਾਫੀ ਮੰਗੀ ਸਾਰੀ। ਇੱਥੇ ਮਨਮੋਹਨ ਸਿੰਘ ਤੋਂ ਤੁਸੀਂ ਮਾਫੀ ਨਹੀਂ ਮਾਰੀ, ਗਲਤੀ ਦਾ ਅਹਿਸਾਸ ਕਰਵਾਇਆ ਉਹਨਾਂ ਤੋਂ ਵੀ, ਇੱਕ ਸਿੱਖ ਤੋਂ, ਸਿੱਖ ਮਾਰੇ ਗਏ ਸੀ ਉਹਨਾਂ ਦੇ ਬਾਰੇ ਇੱਕ ਸਿੱਖ ਪ੍ਰਾਈਮ ਮਿਨਿਸਟਰ ਕਹਿਣ ਲੱਗਿਆ ਵੀ ਉਹ ਉਦੋਂ ਬੜਾ ਮਾੜੀ ਗੱਲ ਹੋਣੀ ਸੀ, ਹੋਣੀ ਨਹੀਂ ਚਾਹੀਦੀ ਸੀ। ਮਾਫੀ ਨਹੀਂ ਮੰਗੀ ਗਈ ਸਟੇਟ ਤੋਂ, ਸਟੇਟ ਦਾ ਰੈਜ਼ੋਲੂਸ਼ਨ ਹੀ ਨਹੀਂ ਪਿਆ ਹਜੇ ਤੱਕ। ਇਹ ਇੱਥੋਂ ਤੱਕ ਆ ਵੀ ਰੈਜ਼ੋਲੂਸ਼ਨ ਕੰਡੈਮਨੇਸ਼ਨ ਦਾ ਇੰਦਰਾ ਗਾਂਧੀ ਮਾਰੀ ਦਾ ਪਿਆ ਗਿਆ ਸੀ, ਤੇ ਜਿਹੜੇ ਹੋਰ ਇੰਦਰਾ ਗਾਂਧੀ ਦੇ ਕਤਲ ਦੇ ਪਿੱਛੋਂ ਹੋਰ ਇੰਨੇ ਮਾਰੇ ਗਏ, ਜਿਹੜੇ ਕਿ ਸਰਕਾਰੀ ਅੰਕੜਿਆਂ ਤੋਂ ਕਿਤੇ ਵੱਧ ਗਿਣਤੀ ਹੈ, 3 ਗੁਣਾ ਦੇ ਨੇੜੇ ਗਿਣਤੀ ਹੈ, ਤੇ ਉਹ ਉਹਨਾਂ ਦੇ ਬਾਰੇ ਕੋਈ ਨਹੀਂ ਪਾਇਆ। ਅੱਛਾ, ਮਾਰਨ ਮਾਰਨ ਵਾਲੇ ਜਿਹੜੇ ਮਾਰੇ ਗਏ ਸਿੱਖ, ਉਹਦੇ ਵਿੱਚ ਪੂਰਾ ਆਇਡੈਂਟੀਫਾਈ ਕਰਕੇ ਇੱਕ ਕਮਿਊਨਿਟੀ ਨੂੰ ਕੀਤਾ। ਉਹ ਭਾਵੇਂ ਫੌਜੀ ਵਰਦੀ 'ਚ ਸੀਗੇ, ਸੇਵਾ 'ਚ ਸੀ ਇੰਡੀਅਨ ਸਟੇਟ ਦੀ 'ਚ, ਤੇ ਉਹ ਫੌਜ ਦੇ ਵਿੱਚੋਂ ਛੁੱਟੀ ਆਏ, ਬੱਸਾਂ ਟਰੈਵਲ ਕਰਦੇ ਸੀ ਟ੍ਰੇਨ 'ਚ, ਉਹ ਵੀ ਮਾਰੇ ਗਏ, ਕਿੰਨੇ ਹੀ ਅਫਸਰ ਮਾਰੇ ਗਏ। ਤੋ ਇਸ ਕਰਕੇ ਜਦੋਂ ਇਸ ਕਿਸਮ ਦਾ ਇੱਕ ਕਮਿਊਨਿਟੀ ਨੂੰ ਪਾਸੇ ਕੱਢ ਕੇ ਕੀਤਾ ਜਾਵੇ ਤਾਂ ਉਹ ਇੱਕ ਵੱਡੀ ਕਮਿਊਨਿਟੀ ਦੀ ਲੋੜ ਹੁੰਦੀ ਹੈ। ਉਹ ਨੇਸ਼ਨ ਸਟੇਟ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਇੱਕ ਵੱਡਾ ਵੋਟ ਬੈਂਕ ਤਿਆਰ ਕਰਨਾ ਹੁੰਦਾ, ਉਹਦੇ ਲਈ ਉਹਦੇ ਉਹ ਪੋਲਿਟਿਕਸ ਲਈ ਇਹ ਸਾਰਾ ਕੁਝ ਕੀਤਾ ਗਿਆ ਸੀ। ਉਹ ਪੋਲਿਟਿਕਸ ਹਜੇ ਵੀ ਚੱਲ ਰਹੀ ਹੈ, ਉਹਨੇ ਇਨਸਾਫ ਕੀ ਦੇਣਾ ਸੀ? ਪੋਲਿਟਿਕਸ ਹਜੇ ਵੀ ਉਸੇ ਕਿਸਮ ਦੀ ਚੱਲ ਰਹੀ ਹੈ ਜਿਹੜੀ ਕਿ ਹੁਣ ਓਪਨ ਉਦੋਂ ਵੀ ਜ਼ਿਆਦਾ ਸਟਰੋਂਗ ਤਰੀਕੇ ਨਾਲ ਓਪਨ ਚੱਲ ਰਹੀ ਹੈ। ਹਿੰਦੂਤਵਾ ਦੀ ਜਿਹੜੀ ਪੋਲਿਟਿਕਸ ਹੈ, ਹਿੰਦੂਤਵਾ ਦਾ ਜਿਹੜਾ ਪੋਲਿਟਿਕਸ ਹੈ, ਉਹ ਉਸ ਮੌਕੇ ਇੰਦਰਾ ਗਾਂਧੀ ਦੇ ਮੌਕੇ ਸਟਾਰਟ ਹੋ ਗਈ ਸੀ। ਉਸੇ ਕਰਕੇ ਇੱਕ ਛੋਟੀ ਮਾਈਨੋਰਿਟੀ ਦੇ ਧਰਮ ਸਥਾਨਾਂ ਤੇ ਪਹਿਲਾਂ ਹਮਲੇ ਹੋਏ ਤੇ ਫਿਰ ਉਹਨਾਂ ਦੇ ਉੱਤੇ ਪਰਸਨਲ ਹਮਲੇ ਵੀ ਹੋਏ, ਇਹ ਉਸੇ ਦਾ ਪਾਰਟ ਸੀ। ਇਸ ਕਰਕੇ ਇਹ ਪੋਲੀਟੀਕਲ ਪਾਰਟ ਸੀਗਾ। ਪੋਲੀਟੀਕਲ ਸਟੇਟ ਉਸੇ ਪੋਲਿਟਿਕਸ ਨੂੰ ਟੋ ਕਰ ਰਹੀ ਹੈ ਤੇ ਤੁਹਾਨੂੰ ਇਨਸਾਫ ਕਿੱਥੋਂ ਦੇਵੇਗੀ? ਇਸ ਕਰਕੇ ਸੱਜਣ ਕੁਮਾਰ ਦੀ ਇੱਕ ਬੰਦੇ ਦੇ ਉੱਤੇ ਉਹਨੂੰ ਜਸਟਿਸ ਮਿਲ ਗਿਆ ਇਹ ਕਹਿਣਾ, ਇਹ ਆਪਣੇ ਆਪ ਵਿੱਚ ਬਹੁਤ ਹੀ ਛੋਟੀ ਸਮਝ ਦਾ ਰੌਲਾ ਹੈ। ਐਵੇਂ ਲੋਕਾਂ ਨੂੰ ਖੁਸ਼ ਕਰਨਾ, ਭੁਲੇਖੇ ਪਾਉਣ ਦੀ ਗੱਲਬਾਤ ਹੈ, ਉਹ ਜਾਣ ਕੇ ਭੁਲੇਖੇ ਪਾਇਆ ਜਾਂਦਾ। ਗੋਦੀ ਮੀਡੀਆ ਹੋਰ ਵੀ ਇਸ ਨੂੰ ਜ਼ਿਆਦਾ ਜ਼ਿਆਦਾ ਵੱਡੇ ਤਰੀਕੇ ਨਾਲ ਭੁਲੇਖੇ ਪਾਉਂਦਾ। ਇਨਸਾਫ, ਸਾਰੀ ਉਮਰ ਜੇਲ੍ਹ 'ਚ ਰਹਿਣਾ ਪਊ, ਇੱਕ ਬੰਦੇ ਦਾ ਕੀ ਰਹਿਣਾ ਪਊਗਾ? 10,000 ਬੰਦਾ ਜਿਹੜਾ ਆਇਆ, ਹੋਰ ਤੁਹਾਡੇ ਗੁਰਦੁਆਰੇ ਸਾੜੇ ਗਏ, ਉਹਦੇ ਵਿੱਚ ਲੋਕਾਂ ਦੇ ਐਸਟੈਬਲਿਸ਼ਮੈਂਟ ਸਾੜੇ ਗਏ, ਤੇ ਕਿੰਨੀਆਂ ਮਾਰਨ ਤੋਂ ਇਲਾਵਾ ਕਿੰਨੀਆਂ ਬੇਪੱਤੀਆਂ ਹੋਈਆਂ, ਇਹ ਸਾਰੇ ਦਾ ਇੱਕ ਬੰਦੇ ਦੇ ਖਾਤੇ 'ਚ ਪਾ ਦਿਓ ਜਾਂ ਦੋ ਦੇ ਪਾ ਦਿਓ, ਸਾਰੇ ਹੁਣ ਤੱਕ ਦੇ ਪੰਜ ਚਾਰ ਬੰਦੇ, ਸਾਰੇ ਪੰਜ ਸੱਤ ਕੁ ਬੰਦੇ ਬਣਦੇ ਆ ਜਿਹੜੇ ਸਾਰੇ ਪੈਨਲਾਈਜ਼ ਹੋਏ ਆ, ਜਿਨ੍ਹਾਂ ਨੂੰ ਸਜ਼ਾ ਮਿਲੀ ਆ। ਉਹਨਾਂ ਚੋਂ ਇੱਕ ਬੰਦਾ ਅਸੀਂ ਸੱਜਣ ਕੁਮਾਰ ਵਿੱਚੋਂ ਕੱਢ ਰੱਖਿਆ ਪਾਸੇ। ਇਸ ਨੂੰ ਇਹਦਾ ਹੀ ਅਸੀਂ ਇਹਦੇ ਬਾਰੇ ਅਸੀਂ ਕਹੀ ਜਾਂਦੇ ਹਾਂ, ਵੇਖੋ ਇਨਸਾਫ ਮਿਲਿਆ। ਇਨਸਾਫ ਕੋਈ ਨਹੀਂ ਮਿਲਿਆ, ਨਾ ਮਿਲਦਾ ਹੁੰਦਾ। ਇਸੇ ਕਰਕੇ ਰੀਕਨਸੀਲੀਏਸ਼ਨ ਦਾ ਜਿਹੜਾ ਪ੍ਰੋਸੈਸ ਆ ਉਹ ਚਲਾਇਆ ਜਾਂਦਾ, ਜਿਹਦੇ ਵਿੱਚ ਹੁੰਦਾ ਵੀ ਤੁਸੀਂ ਕਨਫੈਸ ਕਰੋ ਤੇ ਫਿਰ ਉਹਦੇ ਵਿੱਚੋਂ ਤੁਸੀਂ ਅੱਗੇ ਤੁਰੋ ਵੀ ਹਾਂ ਸਾਥੋਂ ਵੱਡੀ ਗਲਤੀ ਹੋਈ, ਅਸੀਂ ਮਾਫੀ ਮੰਗਦੇ ਹਾਂ ਉਸ ਗੱਲ ਦੀ। ਉਹ ਇਹ ਸਾਰੀ ਦੁਨੀਆ 'ਚ ਹੋਇਆ, ਅਫਰੀਕਾ 'ਚ ਵੀ ਹੋਇਆ, ਹੋਰ ਸਾਰੇ ਵੱਡੇ ਥਾਂ। ਪਿਛਲੇ 50-50 ਸਾਲਾਂ ਬਾਅਦ ਲਿਆ ਕੇ ਚੱਕ ਕੇ ਕੋਈ ਫੈਸਲੇ ਨਹੀਂ ਹੁੰਦੇ। ਇਸ ਕਰਕੇ ਇਹ ਸਾਨੂੰ ਆਪਦਾ ਨਜ਼ਰੀਆ ਬਦਲਣਾ ਪਊ। ਕੰਮ ਕਰਕੇ ਸਿੱਖਾਂ ਨੂੰ ਨਹੀਂ, ਸਾਰਿਆਂ ਨੂੰ ਹੀ, ਜਿਹੜੇ ਜਸਟਿਸ ਲਵਿੰਗ ਪੀਪਲ ਹੈ, ਸਾਰਿਆਂ ਨੂੰ ਆਪਦਾ ਆਪਣਾ ਨਜ਼ਰੀਆ ਬਦਲਣਾ ਪਊ। ਇਸ ਤਰੀਕੇ ਨਾਲ ਨਹੀਂ ਕੰਮ ਚੱਲਦਾ, ਕਿਤੇ ਪਿੱਛੇ ਨਹੀਂ ਦੇ ਪਿੱਛੇ। ਹੁਣ ਜਿਹੜਾ ਤੌਰ ਤਰੀਕਾ ਸਜ਼ਾ ਦੇਣ ਦਾ, ਜਿਹਦਾ ਬੇਸ ਚਾਹੀਦਾ FIR, police report, ਇਹ ਉਹ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਸਾਰਾ ਕੁਛ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਸਾਰਾ ਕੁਝ ਮਿਸਿੰਗ ਹੈ। ਤੇ ਇਸ ਕਰਕੇ ਕਮਿਸ਼ਨਾਂ ਨੇ ਕੀ ਕਰਨਾ ਹੁੰਦਾ, ਉਹ ਅੱਖਾਂ ਪੂੰਝਣੀਆਂ ਹੁੰਦੀਆਂ, ਪੂੰਝੀ ਜਾਂਦੇ ਆ। ਲਮਕਾਇਆ ਬਹੁਤ ਲੰਬਾ ਚਿਰ ਇੰਡੀਅਨ ਸਟੇਟ ਨੇ, ਬੀਜੇਪੀ ਨੇ ਵੀ ਇੱਕ ਲਾਹਾ ਖੱਟਣਾ ਸੀ, ਕਾਂਗਰਸ ਮੁਕਤ ਉਹਨਾਂ ਦਾ ਨਾਅਰਾ ਸੀਗਾ, ਕਾਂਗਰਸ ਦੇ ਵਿਰੁੱਧ ਇਹ ਉਹਨਾਂ ਨੇ ਜੀ ਆਹ ਕੀਤੇ, ਇਹ ਸਾਰਾ ਕੁਝ ਸ਼ੁਰੂ ਕਰ ਲਿਆ ਉਹਨਾਂ ਨੇ। ਪਿੱਛੋਂ 2002 ਤੋਂ ਬਾਅਦ ਜਦੋਂ ਗੁਜਰਾਤ ਵਿੱਚ ਵੀ ਸਾਰਾ ਕੁਝ ਇਹੋ ਜਿਹਾ ਹੋ ਗਿਆ, ਫਿਰ ਉਹ ਢਿੱਲੇ ਪੈ ਗਏ। ਉਦੋਂ ਬਾਅਦ ਨਹੀਂ ਹੁਣ ਇਹ ਗੱਲ ਮਸਲਾ ਉਠਾਇਆ ਜਾਂਦਾ, ਕਿਉਂਕਿ ਦੋਨੋਂ ਪਾਸਿਆਂ ਦੇ ਬਰਾਬਰ ਹੋ ਗਏ ਆ। ਇਸ ਕਰਕੇ ਪੋਲੀਟਿਕਸ ਲਈ ਇਹ ਜਿਹੜਾ ਨਵੰਬਰ 84 ਹੋਇਆ ਪੋਲੀਟਿਕਸ ਕਰਕੇ, ਤੇ ਪੋਲੀਟਿਕਸ ਕਰਕੇ ਹੀ ਗੁਜਰਾਤ 2002 ਹੋਇਆ। ਇਹ ਦੋਨੋਂ ਗੱਲਾਂ ਹੀ ਉਸ ਪੋਲੀਟਿਕਸ ਦੇ ਹੀ ਹੈ, ਸਾਰੀ ਭੇਟ ਚੜ੍ਹੇ। ਹਾਂਜੀ।
ਸੋ ਦੇਖਦੇ ਹਾਂ ਹੁਣ ਇਸ ਮਾਮਲੇ ਤੇ ਬਹੁਤਾ ਕੁਝ ਹੋਰ ਹੋਣ ਦੀ ਆਸ ਜਿਹੜੀ ਆ ਉਹ ਬਹੁਤ ਘੱਟ ਹੈ। ਰੀਕਨਸੀਲੀਏਸ਼ਨ ਦਾ ਪ੍ਰੋਸੈਸ ਇਹ ਦੇਸ਼ 'ਚ ਸ਼ੁਰੂ ਹੋਏਗਾ ਜਾਂ ਨਹੀਂ ਹੋਏਗਾ, ਇਹ ਕਹਿਣਾ ਮੁਸ਼ਕਲ ਅੱਜ ਦੀ ਡੇਟ ਦੇ ਵਿੱਚ। ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।